Pakistan ਦੇ ਲਈ ਜਾਸੂਸੀ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਯੂਟਿਊਬਰ Jasbir Singh ਬਾਰੇ ਨਵੇਂ ਤੱਥ ਸਾਹਮਣੇ ਆਏ ਨੇ। ਤੇ ਜਾਂਚ ਦੇ ਦੌਰਾਨ ਉਸਦੇ ਮੋਬਾਈਲ ਦੇ ਵਿੱਚੋਂ 150 ਤੋਂ ਵੱਧ ਪਾਕਿਸਤਾਨੀ ਨੰਬਰ ਮਿਲੇ ਨੇ, ਜਿਨ੍ਹਾਂ ਦੇ ਵਿੱਚ ਕਈ ਪਾਕਿਸਤਾਨੀ ਅਧਿਕਾਰੀ ਤੇ ISI ਏਜੰਟਾਂ ਦੇ ਹੋਣ ਦੀ ਸੰਭਾਵਨਾ ਮੰਨੀ ਜਾ ਰਹੀ ਹੈ। ਤਾਂ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ 3 ਏਕੜ ਜ਼ਮੀਨ ਦੇ ਮਾਲਕ Jasbir Singh ਖੇਤੀਬਾੜੀ ਦੇ ਨਾਲ-ਨਾਲ ਜਾਨ ਮਹਿਲ ਨਾਮ ਦਾ ਇੱਕ YouTube ਤੇ Facebook page ਚਲਾ ਰਿਹਾ ਹੈ, ਜਿਸ ਤੋਂ ਉਸ ਨੂੰ ਚੰਗੀ ਆਮਦਨ ਵੀ ਹੋ ਰਹੀ ਹੈ। ਤਾਂ ਜ਼ਿਕਰਯੋਗ ਹੈ ਕਿ Jasbir Singh Hisar Haryana ਦੇ ਵਿੱਚ ਗ੍ਰਿਫਤਾਰ ਕੀਤੀ ਗਈ ਯੂਟਿਊਬਰ jyoti malhotra ਦੇ ਵੀ ਸੰਪਰਕ ਦੇ ਵਿੱਚ ਸੀ। ਤਾਂ 16 ਮਈ 2025 ਨੂੰ ਜੋਤੀ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਤਸਵੀਰ ਸਾਹਮਣੇ ਆਈ, ਜਿਸ ਦੇ ਵਿੱਚ ਜਸਬੀਰ ਵੀ ਮੌਜੂਦ ਸੀ। ਤਾਂ ਇਹਨਾਂ ਗਤੀਵਿਧੀਆਂ ਦੇ ਆਧਾਰ ਤੇ ਉਹ ਸੁਰੱਖਿਆ ਏਜੰਸੀਆਂ ਦੀ ਰਡਾਰ ਤੇ ਆ ਗਿਆ। Jasbir Singh ਜ਼ਿਲ੍ਹਾ ਐਸਏਐਸ ਨਗਰ ਪਿੰਡ ਮਹਲਾ ਦਾ ਰਹਿਣ ਵਾਲਾ ਹੈ। ਉਸਦੇ ਘਰ ਦੇ ਵਿੱਚ ਨਾ ਤਾਂ ਉਸਦੀ ਪਤਨੀ ਤੇ ਨਾ ਹੀ ਪੁੱਤਰ, ਜੋ ਕਿ ਮੰਗਲਵਾਰ ਤੱਕ ਘਰ ਦੇ ਵਿੱਚ ਮੌਜੂਦ ਸਨ, ਪਰ ਬੁੱਧਵਾਰ ਤੋਂ ਹੁਣ ਉਹ ਲਾਪਤਾ ਨੇ। ਪਿੰਡ ਦੇ ਵਿੱਚ 3 ਏਕੜ ਜ਼ਮੀਨ ਦਾ ਮਾਲਕ Jasbir Singh ਪਿਛਲੇ ਕੁਝ ਮਹੀਨਿਆਂ ਤੋਂ ਘਰ ਦੇ ਵਿੱਚ ਰਹਿ ਕੇ ਆਲੀਸ਼ਾਨ ਕੋਠੀ ਬਣਵਾ ਰਿਹਾ ਸੀ। ਤੇ ਪਿੰਡ ਦੇ ਸਰਪੰਚ ਇੰਦਰਜੀਤ ਸਿੰਘ ਨੇ ਦੱਸਿਆ ਕਿ 4 ਮਈ ਨੂੰ ਪੁਲਿਸ ਦੇ ਵੱਲੋਂ Jasbir Singh ਦੀ ਗ੍ਰਿਫਤਾਰੀ ਬਾਰੇ ਸੂਚਨਾ ਦਿੱਤੀ ਗਈ ਸੀ। ਉਹਨਾਂ ਕਿਹਾ ਕਿ ਜਸਬੀਰ ਪਹਿਲਾਂ ਨਾਰਵੇ ਦੇ ਵਿੱਚ ਰਹਿ ਚੁੱਕਿਆ, ਹੋ ਸਕਦਾ ਹੈ ਕਿ ਉਸ ਕੋਲ ਪੈਸਾ ਪਹਿਲਾਂ ਤੋਂ ਹੋਵੇ, ਇਸ ਕਰਕੇ ਦੋਸ਼ ਗਲਤ ਵੀ ਹੋ ਸਕਦੇ ਨੇ। ਤਾਂ ਪੰਜਾਬ ਪੁਲਿਸ ਦੇ ਵੱਲੋਂ Jasbir Singh ਨੂੰ 3 ਦਿਨਾਂ ਦੇ ਪੁਲਿਸ ਰਿਮਾਂਡ ਤੇ ਲਿਆ ਗਿਆ। ਪੁਲਿਸ ਨੇ ਉਸਦੇ ਬੈਂਕ ਅਕਾਊਂਟ, ਵਿਦੇਸ਼ੀ ਸੰਪਰਕਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਜਸਬੀਰ ਦੀ ਜਾਇਦਾਦ ਉਹਨਾਂ ਦੀ ਆਪਣੀ ਕਮਾਈ ਦੇ ਨਾਲ ਬਣੀ ਹੈ ਜਾਂ ਫਿਰ ਜਾਸੂਸੀ ਦੀ ਆਮਦਨ ਦੇ ਨਾਲ। ਤਾਂ ਕੁੱਲ ਮਿਲਾ ਕੇ Jasbir Singh ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ, ਕਿਉਂਕਿ ਭਾਰਤ Pakistan ਜੰਗ ਤੋਂ ਬਾਅਦ ਲਗਾਤਾਰ ਪੰਜਾਬ ਪੁਲਿਸ ਤੇ ਦੇਸ਼ ਦੀਆਂ ਏਜੰਸੀਆਂ ਐਕਟਿਵ ਨੇ, ਜੋ ਸਾਡੇ ਭਾਰਤ ਦੇਸ਼ ਦੀ ਕੋਈ ਵੀ ਜਾਣਕਾਰੀ Pakistan ਤੱਕ ਨਾ ਪਹੁੰਚ ਸਕੇ। ਇਸ ਦੇ ਲਈ ਸ਼ੱਕ ਦੇ ਆਧਾਰ ਤੇ ਬਹੁਤ ਸਾਰੇ ਲੋਕ ਗ੍ਰਿਫਤਾਰ ਕੀਤੇ ਗਏ ਨੇ। ਕਈਆਂ ਨੂੰ ਸਬੂਤਾਂ ਦੇ ਆਧਾਰ ਤੇ ਕੋਈ ਨਾ ਕੋਈ ਅਜਿਹਾ ਲਿੰਕ ਕਈਆਂ ਦਾ ਸਾਹਮਣੇ ਆਇਆ, ਜਿਸ ਕਾਰਨ ਉਹਨਾਂ ਨੂੰ ਕਾਬੂ ਕੀਤਾ ਗਿਆ। ਤਾਂ ਹੁਣ ਵੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ Jasbir Singh ਬਾਰੇ ਪੁਲਿਸ ਕਿਹੜੇ-ਕਿਹੜੇ ਠੋਸ ਸਬੂਤ ਹਾਸਲ ਕਰਦੀ ਹੈ। Pakistan ਦੇ ਲਈ ਜਾਸੂਸੀ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਯੂਟਿਊਬਰ Jasbir Singh ਬਾਰੇ ਨਵੇਂ ਤੱਥ ਸਾਹਮਣੇ ਆਏ ਨੇ। ਤਾਂ ਜਾਂਚ ਦੇ ਦੌਰਾਨ ਉਸਦੇ ਮੋਬਾਈਲ ਦੇ ਵਿੱਚੋਂ 150 ਤੋਂ ਵੱਧ ਪਾਕਿਸਤਾਨੀ ਨੰਬਰ ਮਿਲੇ ਨੇ, ਜਿਨ੍ਹਾਂ ਦੇ ਵਿੱਚ ਕਈ ਪਾਕਿਸਤਾਨੀ ਅਧਿਕਾਰੀ ਤੇ ISI ਏਜੰਟਾਂ ਦੇ ਹੋਣ ਦੀ ਸੰਭਾਵਨਾ ਮੰਨੀ ਜਾ ਰਹੀ ਹੈ। ਤਾਂ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ 3 ਏਕੜ ਜ਼ਮੀਨ ਦੇ ਮਾਲਕ Jasbir Singh ਖੇਤੀਬਾੜੀ ਦੇ ਨਾਲ-ਨਾਲ ਜਾਨ ਮਹਿਲ ਨਾਮ ਦਾ ਇੱਕ YouTube ਤੇ Facebook page ਚਲਾ ਰਿਹਾ ਹੈ, ਜਿਸ ਤੋਂ ਉਸ ਨੂੰ ਚੰਗੀ ਆਮਦਨ ਵੀ ਹੋ ਰਹੀ ਹੈ। ਤਾਂ ਜ਼ਿਕਰਯੋਗ ਹੈ ਕਿ Jasbir Singh Hisar Haryana ਦੇ ਵਿੱਚ ਗ੍ਰਿਫਤਾਰ ਕੀਤੀ ਗਈ ਯੂਟਿਊਬਰ jyoti malhotra ਦੇ ਵੀ ਸੰਪਰਕ ਦੇ ਵਿੱਚ ਸੀ। ਤਾਂ 16 ਮਈ 2025 ਨੂੰ ਜੋਤੀ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਤਸਵੀਰ ਸਾਹਮਣੇ ਆਈ, ਜਿਸ ਦੇ ਵਿੱਚ ਜਸਬੀਰ ਵੀ ਮੌਜੂਦ ਸੀ। ਤਾਂ ਇਹਨਾਂ ਗਤੀਵਿਧੀਆਂ ਦੇ ਆਧਾਰ ਤੇ ਉਹ ਸੁਰੱਖਿਆ ਏਜੰਸੀਆਂ ਦੀ ਰਡਾਰ ਤੇ ਆ ਗਿਆ। Jasbir Singh ਜ਼ਿਲ੍ਹਾ ਐਸਏਐਸ ਨਗਰ ਪਿੰਡ ਮਹਲਾ ਦਾ ਰਹਿਣ ਵਾਲਾ ਹੈ। ਉਸਦੇ ਘਰ ਦੇ ਵਿੱਚ ਨਾ ਤਾਂ ਉਸਦੀ ਪਤਨੀ ਤੇ ਨਾ ਹੀ ਪੁੱਤਰ, ਜੋ ਕਿ ਮੰਗਲਵਾਰ ਤੱਕ ਘਰ ਦੇ ਵਿੱਚ ਮੌਜੂਦ ਸਨ, ਪਰ ਬੁੱਧਵਾਰ ਤੋਂ ਹੁਣ ਉਹ ਲਾਪਤਾ ਨੇ। ਪਿੰਡ ਦੇ ਵਿੱਚ 3 ਏਕੜ ਜ਼ਮੀਨ ਦਾ ਮਾਲਕ Jasbir Singh ਪਿਛਲੇ ਕੁਝ ਮਹੀਨਿਆਂ ਤੋਂ ਘਰ ਦੇ ਵਿੱਚ ਰਹਿ ਕੇ ਆਲੀਸ਼ਾਨ ਕੋਠੀ ਬਣਵਾ ਰਿਹਾ ਸੀ। ਤੇ ਪਿੰਡ ਦੇ ਸਰਪੰਚ ਇੰਦਰਜੀਤ ਸਿੰਘ ਨੇ ਦੱਸਿਆ ਕਿ 4 ਮਈ ਨੂੰ ਪੁਲਿਸ ਦੇ ਵੱਲੋਂ Jasbir Singh ਦੀ ਗ੍ਰਿਫਤਾਰੀ ਬਾਰੇ ਸੂਚਨਾ ਦਿੱਤੀ ਗਈ ਸੀ। ਉਹਨਾਂ ਕਿਹਾ ਕਿ ਜਸਬੀਰ ਪਹਿਲਾਂ ਨਾਰਵੇ ਦੇ ਵਿੱਚ ਰਹਿ ਚੁੱਕਿਆ, ਹੋ ਸਕਦਾ ਹੈ ਕਿ ਉਸ ਕੋਲ ਪੈਸਾ ਪਹਿਲਾਂ ਤੋਂ ਹੋਵੇ, ਇਸ ਕਰਕੇ ਦੋਸ਼ ਗਲਤ ਵੀ ਹੋ ਸਕਦੇ ਨੇ। ਤਾਂ ਪੰਜਾਬ ਪੁਲਿਸ ਦੇ ਵੱਲੋਂ Jasbir Singh ਨੂੰ 3 ਦਿਨਾਂ ਦੇ ਪੁਲਿਸ ਰਿਮਾਂਡ ਤੇ ਲਿਆ ਗਿਆ। ਪੁਲਿਸ ਨੇ ਉਸ ਦੇ ਬੈਂਕ ਅਕਾਊਂਟ, ਵਿਦੇਸ਼ੀ ਸੰਪਰਕਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਜਸਬੀਰ ਦੀ ਜਾਇਦਾਦ ਉਹਨਾਂ ਦੀ ਆਪਣੀ ਕਮਾਈ ਦੇ ਨਾਲ ਬਣੀ ਹੈ ਜਾਂ ਫਿਰ ਜਾਸੂਸੀ ਦੀ ਆਮਦਨ ਦੇ ਨਾਲ। ਤਾਂ ਕੁੱਲ ਮਿਲਾ ਕੇ Jasbir Singh ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ, ਕਿਉਂਕਿ ਭਾਰਤ Pakistan ਜੰਗ ਤੋਂ ਬਾਅਦ ਲਗਾਤਾਰ ਪੰਜਾਬ ਪੁਲਿਸ ਤੇ ਦੇਸ਼ ਦੀਆਂ ਏਜੰਸੀਆਂ ਐਕਟਿਵ ਨੇ, ਜੋ ਸਾਡੇ ਭਾਰਤ ਦੇਸ਼ ਦੀ ਕੋਈ ਵੀ ਜਾਣਕਾਰੀ Pakistan ਤੱਕ ਨਾ ਪਹੁੰਚ ਸਕੇ। ਇਸ ਦੇ ਲਈ ਸ਼ੱਕ ਦੇ ਆਧਾਰ ਤੇ ਬਹੁਤ ਸਾਰੇ ਲੋਕ ਗ੍ਰਿਫਤਾਰ ਕੀਤੇ ਗਏ ਨੇ। ਕਈਆਂ ਨੂੰ ਸਬੂਤਾਂ ਦੇ ਆਧਾਰ ਤੇ ਕੋਈ ਨਾ ਕੋਈ ਅਜਿਹਾ ਲਿੰਕ ਕਈਆਂ ਦਾ ਸਾਹਮਣੇ ਆਇਆ, ਜਿਸ ਕਾਰਨ ਉਹਨਾਂ ਨੂੰ ਕਾਬੂ ਕੀਤਾ ਗਿਆ। ਤਾਂ ਹੁਣ ਵੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ Jasbir Singh ਬਾਰੇ ਪੁਲਿਸ ਕਿਹੜੇ-ਕਿਹੜੇ ਠੋਸ ਸਬੂਤ ਹਾਸਲ ਕਰਦੀ ਹੈ।